ਸਭ ਤੋਂ ਪਹਿਲਾਂ ਤਾਂ ਤੁਹਾਡੇ ਬਹੁਤ ਬਹੁਤ ਚੈਨਲ ਦਾ ਤੁਹਾਡਾ ਧੰਨਵਾਦ ਕਰਦਾ, ਜਿਹੜੀ ਸਾਡੀ ਗੱਲ ਦੁਨੀਆ ਦੇ ਕੋਨੇ-ਕੋਨੇ ਤੱਕ ਤੁਸੀਂ ਪਹੁੰਚਾਉਂਦੇ ਆ, ਕਿਉਂਕਿ ਜੋ ਅੱਜ ਦੇ ਹਾਲਾਤ ਨੇ ਉਹਨਾਂ ਹਾਲਾਤਾਂ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਨੂੰ ਇਹ ਬਹੁਤ ਜ਼ਰੂਰੀ ਆ ਬਈ ਆਪਣੀ ਗੱਲ ਜਿਹੜੀ ਸਰਕਾਰਾਂ ਤੱਕ ਪਹੁੰਚ ਸਕੇ। ਜੋ ਪੰਜਾਬ ਦੇ ਹਾਲਾਤ ਨੇ, ਪੰਜਾਬ ਦੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਐਸਡੀਐਮ ਨਕੋਦਰ ਨੂੰ ਉਦੋਂ ਮੰਗ ਪੱਤਰ ਦੇ ਕੇ ਆਏ ਆ। ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਜਿਹੜਾ ਨੈਸ਼ਨਲ ਹਾਈਵੇ ਜੰਮੂ ਕਟੜਾ ਬਣ ਰਿਹਾ, ਇਹਦੇ ਸੰਬੰਧ ਵਿੱਚ ਫਿਲੌਰ ਤਹਿਸੀਲ ਤੇ ਨਕੋਦਰ ਤਹਿਸੀਲ, ਇਹਨਾਂ ਦੋਨਾਂ ਤਹਿਸੀਲਾਂ ਦੇ ਵਿੱਚ ਉਹ ਮਾਈਨਿੰਗ ਹੋਈ ਆ ਜਿਹਦਾ ਕੋਈ ਰਿਕਾਰਡ ਤੋੜਿਆ। ਕਿਤੇ 20 ਫੁੱਟ 10 ਫੁੱਟ ਤੋਂ ਉੱਪਰ ਚੱਲਦਾ ਕੰਮ ਜੀ, 10 ਫੁੱਟ ਤੋਂ ਉੱਪਰ, 20 ਫੁੱਟ, 25 ਫੁੱਟ, ਜਦੋਂ ਇਹਦਾ ਟਿੱਪਰ ਚੜ੍ਹਨੋਂ ਹਟ ਜਾਂਦੇ ਉੱਪਰ ਤੇ ਫੇਰ ਇਹ ਬੰਦ ਕਰਦੇ ਆ, ਉੱਦਾਂ ਨਹੀਂ ਕਰਦੇ। ਉਹਦੇ ਨਾਲ ਜਿਹਦਾ ਲਾਗੇ 4 ਕਨਾਲ ਆ, 5 ਕਿੱਲੇ ਲਾ ਲਓ ਜਾਂ 10 ਕਿੱਲੇ ਵੀ ਲਾ ਲਓ, 4 ਕਨਾਲ ਖੱਤੇ 4 ਕਨਾਲ ਦਾ ਬਚਦਾ ਕੱਖ ਨਹੀਂਗਾ। ਤੇ ਨਾਲ ਜਿਹੜੇ ਰਸਤਿਆਂ ਵਿੱਚ ਦੀ ਲੰਘਦੇ ਆ ਉਹਨਾਂ ਰਸਤਿਆਂ ਨੂੰ ਇਦਾਂ ਬਰਬਾਦ ਕਰਕੇ ਨਾਲ ਨਾਲ ਲੱਗਦੇ ਰਸਤਿਆਂ ਤੇ ਇਹਨਾਂ ਨੇ ਫਸਲਾਂ ਬਰਬਾਦ ਕਰਤੀਆਂ, ਲੋਕਾਂ ਦੇ ਰਸਤੇ ਖਰਾਬ ਹੋ ਗਏ, ਲੋਕਾਂ ਦੀਆਂ ਪੈਲੀਆਂ ਜਿਹੜੀਆਂ ਅੰਡਰਗਰਾਉਂਡ ਲਾਈਨਾਂ ਜਾਂਦੀਆਂ ਉਹ ਤੋੜਤੀਆਂ। ਬਹੁਤ ਸਾਰੀਆਂ ਇਦਾਂ ਦੀਆਂ ਪੁਆੜੇ ਏਰੀਆ 'ਚ ਸਾਨੂੰ ਮਿਲੀਆਂ ਗੱਲਾਂ ਵੀ ਜਿੱਥੇ ਉਹਨਾਂ ਦੀਆਂ ਪਾਈਪ ਲਾਈਨਾਂ ਖਰਾਬ ਹੋਣ ਦੇ ਕਰਕੇ ਉਹ ਆਪਣੀ ਫਸਲ ਹੀ ਨਹੀਂ ਬੀਜ ਸਕੇ। ਇਹਨਾਂ ਵਿਸ਼ਿਆਂ ਤੇ ਐਸਡੀਐਮ ਨਕੋਦਰ ਨੂੰ ਮੰਗ ਪੱਤਰ ਦਿੱਤਾ ਸੀਗਾ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਇਹਦੇ ਤੇ ਕਰਦੇ ਹਾਂ ਗੌਰ। ਹੁਣ ਦੇਖੋ ਜੇ ਨਾ ਕਰਨਗੇ ਤਾਂ ਦਿਹਾੜੀ ਡੰਗ ਦੇ ਵਿੱਚ ਫੇਰ ਕੋਈ ਹੋਰ ਐਕਸ਼ਨ ਕਰਦੇ ਆ ਜੀ। ਮਾਈਨਿੰਗ ਤਾਂ ਮਾਈਨਿੰਗ ਹੀ ਆ, ਮਾਈਨਿੰਗ ਚਾਹੇ ਉਹ ਕਿਤੇ ਮਿੱਟੀ ਪਾਉਣ, ਸਾਨੂੰ ਉਸ ਗੱਲ ਦਾ ਕੋਈ ਮਤਲਬ ਨਹੀਂਗਾ। ਜਿਹੜੀ ਮਾਈਨਿੰਗ ਹੋ ਰਹੀ ਆ ਉਹਨਾਂ ਦੀ ਆੜ ਹੇਠ ਦੇਖੋ, ਉਹ ਸਾਡੇ ਕਿਹੜੇ ਕੋਈ ਰਿਸ਼ਤੇਦਾਰ ਨੇ ਜਾਂ ਪ੍ਰਾਈਵੇਟ ਵਾਲੇ ਸਾਡੇ ਕਿਹੜੇ ਕੋਈ ਰਿਸ਼ਤੇਦਾਰ ਨੇ। ਜਿਹੜਾ ਵੀ ਨਜਾਇਜ਼ ਮਾਈਨਿੰਗ ਕਰੂਗਾ, ਜਿਹੜਾ ਸਾਡੀਆਂ ਪੰਜਾਬ ਦੀਆਂ ਜ਼ਮੀਨਾਂ ਦਾ ਨੁਕਸਾਨ ਕਰੂਗਾ, ਸਾਡੇ ਪਿੰਡਾਂ ਦਾ ਨੁਕਸਾਨ ਕਰੂਗਾ, ਸਾਡਾ ਜਾਨੀ ਤੇ ਮਾਲੀ ਨੁਕਸਾਨ ਕਰੂਗਾ। ਤੁਹਾਨੂੰ ਆ ਪਿਛਲੇ ਦਿਨਾਂ ਦੀ ਪਤਾ ਹੀ ਆ ਘਟਨਾ ਦਾ, ਜੋ ਬਜੋਇਆਂ ਦੀ ਆਪਣੇ ਇੱਕ ਲੇਡੀ ਜੋ ਧਾਲੀਵਾਲ ਪਿੰਡ ਦੇ ਵਿੱਚ ਉਹਦੀ ਮੌਤ ਹੋ ਗਈ, ਟਿੱਪਰ ਥੱਲੇ ਦੇ ਕੇ, ਬੈਕ ਟਿੱਪਰ ਥੱਲੇ ਦੇ ਕੇ ਉਹਦੀ ਮੌਤ ਕਰਤੀ। 17 ਨੰਬਰ FIR ਦਰਜ ਹੋਈ ਆ ਉੱਥੇ ਨਕੋਦਰ ਥਾਣੇ ਦੇ। 17 ਤੇ 18 ਨੰਬਰ ਦੋ FIR ਦਰਜ ਹੋਈਆਂ, ਇੱਕ ਹੋਈ ਮਾਈਨਿੰਗ ਦੀ 18 ਨੰਬਰ, 17 ਨੰਬਰ ਐਕਸੀਡੈਂਟ ਦੀ ਹੋਈ ਆ। ਤੇ ਪਹਿਲਾਂ 1 ਨੰਬਰ FIR 2024 ਦੀ ਜਨਵਰੀ ਮਹੀਨੇ 'ਚ 1 ਨੰਬਰ FIR ਉਹ ਸ਼ੰਕਰ ਪਿੰਡ ਦੀ ਕਰਾਈ ਇਹਨਾਂ ਦੇ ਖਿਲਾਫ। ਬਹੁਤ ਜ਼ਿਆਦਾ ਬੁਰੇ ਬੁਰੇ ਹਾਲ ਆ ਜੀ। ਇੱਧਰ ਸਰਕਾਰਾਂ ਦਾ ਪਤਾ ਨਹੀਂ ਕਿੱਧਰਲੇ ਪਾਸੇ ਧਿਆਨ ਆ। ਇਹ ਤਾਂ ਜੇ ਨਾ ਇੱਧਰ ਨਹੀਂ ਆਪਾਂ ਸਾਂਭਿਆ ਆਪਣੀ ਜ਼ਮੀਨਾਂ ਨੂੰ, ਨਾ ਇੱਧਰ ਧਿਆਨ ਦਿੱਤਾ ਤੇ ਬਹੁਤ ਵੱਡੀ ਪੱਧਰ ਤੇ ਆਪਣਾ ਨੁਕਸਾਨ ਹੋਊਗਾ, ਕਿਉਂਕਿ ਆਪਣੇ ਲਾਗੇ ਦਰਿਆ ਦਾ ਏਰੀਆ ਪੈਂਦਾ, ਦਰਿਆ ਟੁੱਟ ਕੇ ਆਣ ਕੇ ਅਸੀਂ ਤਾਂ ਇੱਧਰ ਜ਼ਿਆਦਾ ਗੌਰ ਕਰ ਰਹੇ ਹਾਂ ਵੀ ਦਰਿਆ ਟੁੱਟ ਕੇ ਆਣਗੇ, ਪਿੰਡਾਂ ਦੇ ਪਿੰਡ ਹੜ੍ਹ ਜਾਣਗੇ, ਲਾਗੇ ਖੱਤਿਆਂ ਦੇ ਖੱਤੇ ਹੜ੍ਹ ਜਾਣਗੇ। ਤੁਸੀਂ ਪਿਛਲੇ ਹੜ੍ਹ ਦੇ ਸਮੇਂ ਦੇਖਿਆ ਨਹੀਂ ਕੀ ਕੁਛ ਲੋਹੀਆਂ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਸਾਡਾ। ਇਸ ਕਰਕੇ ਇੱਧਰ ਨੂੰ ਜ਼ਿਆਦਾ ਗੌਰ ਕਰਨ ਦੀ ਲੋੜ ਆ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਵੀ ਜਿੱਥੇ ਇੱਥੇ ਮਾਈਨਿੰਗ ਹੁੰਦੀ ਆ, ਤੁਸੀਂ ਸਾਡੇ ਨਾਲ ਜਦੋਂ ਮਰਜ਼ੀ ਕੰਟੈਕਟ ਕਰੋ। ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜਥੇਬੰਦੀ ਉਹ ਜਥੇਬੰਦੀ ਆ ਜਿਹੜੀ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਅੰਦੋਲਨ ਰਾਜੇਵਾਲ ਸਾਹਿਬ ਨੇ ਮੂਹਰੇ ਹੋ ਕੇ ਲੜਿਆ, ਬੜੇ ਸੁਚੱਜੇ ਢੰਗ ਦੇ ਨਾਲ ਨੌਜਵਾਨਾਂ ਨੂੰ ਦਿੱਲੀ ਕੱਢ ਕੇ ਲਿਜਾ ਕੇ ਦਿੱਲੀ ਨੂੰ ਘੇਰਾ ਪਾਇਆ। ਨਹੀਂ ਤਾਂ ਅੱਜ ਆਪਾਂ ਦੇਖਦੇ ਹੀ ਆ, ਉੱਥੇ ਜਾ ਕੇ ਬਾਰਡਰ ਤੇ ਘੇਰੇ ਬੈਠੇ ਆ, ਕਿਸੇ ਤੋਂ ਸਾਡੇ ਅੱਜ ਗਾਂਹ ਨਹੀਂ ਵੱਧ ਸਕੇ, ਉੱਥੇ ਕਿੰਨਾ ਨੁਕਸਾਨ ਆ। ਦੇਖੋ, ਜੇ ਉਹ ਵੀ ਕੋਈ ਨਜਾਇਜ਼ ਕਰ ਰਹੇ ਤਾਂ ਉਹ ਸਾਡੇ ਕਿਹੜੇ ਕੋਈ ਰਿਸ਼ਤੇਦਾਰ ਨੇ, ਹਨਾ? ਉਹਦੇ ਨਾਲ ਐਸਡੀਐਮ ਸਾਹਿਬ ਨਾਲ ਕਰ ਲੈਂਦੇ ਆ ਕੰਟੈਕਟ ਕਰਕੇ, ਉਹਨੂੰ ਪੁੱਛਦੇ ਆ, ਭਾਈ ਆਹ ਜਿਹੜੀ ਮਾਈਨਿੰਗ ਚੱਲ ਰਹੀ ਆ, ਇਹਦੇ ਕੀ ਅੰਡਰ ਪ੍ਰੋਸੈਸ ਚੱਲਦੀ ਆ ਜਾਂ ਇਹ ਨਜਾਇਜ਼ ਕਰ ਰਹੇ ਨੇ? ਜੇ ਉਹ ਨਜਾਇਜ਼ ਕਰਨਗੇ ਤੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਊਗੀ, ਉਹਦੇ ਹਰ ਹਾਲਤ ਕਾਰਵਾਈ ਹੋਊਗੀ, ਕਿਉਂਕਿ ਕਿਸੇ ਨੂੰ ਵੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਨ ਦਾ ਹੱਕ ਆ। ਜੇ ਕਾਨੂੰਨ ਦੇ ਦਾਇਰੇ 'ਚੋਂ ਬਾਹਰ ਜਾਊਗਾ ਤਾਂ ਉਹਦੇ ਹਰ ਵਿਅਕਤੀ ਦੇ ਖਿਲਾਫ ਕਾਨੂੰਨੀ ਕਾਰਵਾਈ ਬਣਦੀ ਹੋਣੀ। ਕੋਈ ਨੀ, ਤੁਸੀਂ ਉਹਨੂੰ ਜਦੋਂ ਇਦਾਂ ਦੀ ਗੱਲ ਕਰਦੇ ਆ, ਆਪਾਂ ਉਹ ਜਿਹੜੇ ਅਫਸਰ ਇਦਾਂ ਦੇ ਖਰਾਬ ਕਰਦੇ ਅਫਸਰ, ਆਪਾਂ ਉਹਨਾਂ ਦੁਆਲੇ ਵੀ ਹੋਵਾਂਗੇ। ਕਿਉਂਕਿ ਉਹਦੇ ਨਾਲ ਸਾਡਾ ਆਪਸੀ ਪੜ੍ਹਾਅ ਹੋਣ ਦੀ ਗੱਲ ਹੋ ਸਕਦੀ ਹੈ, ਨੁਕਸਾਨ ਸਾਡਾ ਜਾਨੀ ਮਾਲੀ ਨੁਕਸਾਨ, ਕਿਉਂਕਿ ਇਹ ਲੋਕ ਜਿਹੜੇ ਆ ਤਕੜੇ ਲੋਕ ਨੇ, ਇਹਨਾਂ ਦੇ ਕੋਲ ਹਰ ਤਰ੍ਹਾਂ ਦੇ ਹਥਿਆਰ ਨੇ, ਮਾਰੂ ਹਥਿਆਰ ਕੋਲ ਨੇ, ਇਹਨਾਂ ਦੇ ਕੋਲ ਪੈਸਾ ਆ, ਇਹ ਹਰ ਤਰੀਕੇ ਦੇ ਨਾਲ ਸਾਨੂੰ ਦਾਅ ਪੇਚ ਨਾਲ ਆਪਣਾ ਫੇਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਆਪਾਂ ਜਦੋਂ ਵੀ ਲੜਨਾ, ਆਪਾਂ ਟੀਮ ਵਰਕ ਬਣਾ ਕੇ ਲੜਾਂਗੇ ਤੇ ਆਪਾਂ ਲੜਾਈ, ਹਰ ਲੜਾਈ ਆਪਾਂ ਜਿੱਤਾਂਗੇ।